ਆਉਣੇ। ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਸੰਗਲ ਸੋਲ ਪਿੰਡ ਦੇ ਵਿੱਚ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤਬਾਣੀ ਜੋ ਡੇਰਾ ਸੱਚਖੰਡ ਬੱਲਾਂ ਤੋਂ ਸਾਡੇ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਪੂਰੇ ਵਰਲਡ ਸੰਸਾਰ ਵਿੱਚ ਜਿਹੜੇ ਅੰਮ੍ਰਿਤਬਾਣੀ ਦਾ ਪ੍ਰਚਾਰ ਪ੍ਰਸਾਰ ਹੋ ਰਿਹਾ, ਤੋਂ ਲਗਾਤਾਰ ਸਾਡੇ ਸਾਥੀ ਜਿਹੜੇ ਜੀਵਨ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਬੜੀ ਸ਼ਰਧਾ ਨਾਲ ਉੱਥੇ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਵਧਾਉਂਦੀ ਹੋਈ ਅੰਮ੍ਰਿਤਬਾਣੀ ਨੂੰ ਪ੍ਰਚਾਰ ਪ੍ਰਸਾਰ ਸਾਰੇ ਪਿੰਡ ਵਿੱਚ ਘਰ ਘਰ ਵਿੱਚ ਇਹਨਾਂ ਨੇ ਕਰਾਇਆ ਅਤੇ ਜਿਹੜਾ ਕਾਫੀ ਚਿਰ ਤੋਂ ਕਾਰਜ ਜਿਹੜਾ ਲਗਭਗ ਤਿੰਨ ਚਾਰ ਸਾਲਾਂ ਤੋਂ ਇਹ ਕਰ ਰਹੇ ਸੀਗੇ। ਸੋ ਅੱਜ ਹਰੇਕ ਸਾਲ ਜਿਹੜਾ ਪਿਛਲੇ ਸਾਲ ਵੀ ਇਹੀ ਵਿਵਾਦ ਪੈਦਾ ਹੋਇਆ ਸੀ ਗੁਰਪੁਰਬ ਦੇ ਲਾਗੇ ਤੋਂ, ਇਸ ਵਾਰ ਵੀ ਜਿਹੜਾ ਇਹੀ ਵਿਵਾਦ ਪੈਦਾ ਹੋਇਆ ਵੀ ਜਿਹੜਾ ਮੁੰਡਾ ਸੋਨੂ ਆ ਇੱਥੇ ਜਿਹੜੋਂ ਦੂਜੀ ਸਾਰੀ ਜਿਹੜੀ ਆ ਉਹ ਵੀ ਭਾਈਚਾਰੇ ਦੇ ਬੰਦੇ ਸੀਗੇ, ਸਾਰੇ ਇਕੱਠੇ ਹੋਏ, ਉਹਨਾਂ ਨਾਲ ਗੱਲਬਾਤ ਕੀਤੀ। ਉਹ ਸਾਰੇ ਜਣੇ ਜਿਹੜੇ ਆ ਇਹੀ ਵਿਰੋਧ ਕਰਕੇ ਚੱਲ ਗਿਆ ਵੀ ਅਸੀਂ ਜਿਹੜੇ ਬੰਦੇ ਆ ਜਥੇਬੰਦੀ ਦੇ ਗੁਰੂ ਰਵਿਦਾਸ ਟਾਈਗਰ ਫੋਰਸ ਹੋਰ ਸਾਰੇ ਸਾਥੀ ਜਿਹੜੇ ਆ ਸਮਾਜ ਸੇਵਾ ਕਰਨ ਵਾਲੇ ਆ, ਬਾਬਾ ਟੇਕਚੰਦ ਜੀ, ਹੋਰ ਜਿਹੜਾ ਹੁਸਨ ਲਾਲ ਜੀ, ਕਮਲ ਸਾਂਪਲਾ ਜੀ, ਸਤੀਸ਼ ਸੁਮਨ, ਹੋਰ ਕਈ ਸਾਥੀ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਜਿਹੜੇ ਬਾਹਰਲੇ ਬੰਦੇ ਅਸੀਂ ਗੱਲ ਨਹੀਂ ਕਰਨੀ, ਇਹ ਕਰਕੇ ਚਲੇ ਗਏ। ਜਿਹੜਾ ਸੋਨੂ ਸੀਗਾ ਉਹਨੂੰ ਇਹ ਗੱਲ ਕੀਤੀ ਆ ਵੀ ਦੇਖੋ ਸਮਾਜ ਜਿਹੜਾ ਆਪਾਂ ਆਪਣਾ ਹੀ ਸਮਾਜ ਹੈ, ਅਸੀਂ ਗੁਰੂ ਰਵਿਦਾਸ ਮਹਾਰਾਜ ਮੰਨਣ ਵਾਲੇ ਸਾਰੇ ਲੋਕ ਆ ਆਪਾਂ ਪਿੰਡ ਦੇ, ਪਰ ਤੁਸੀਂ ਵਿਰੋਧ ਜਿਹੜਾ ਅੰਮ੍ਰਿਤਬਾਣੀ ਦਾ ਬਾਰ-ਬਾਰ ਆਪਾਂ ਹਰ ਸਾਲ ਕਿਉਂ ਕਰਦੇ ਹਾਂ? ਤੇ ਇੱਕ ਵੀਡੀਓ ਵੀ ਜਿਹੜੀ ਕਲਿੱਪ ਆ ਉਹਦੇ ਵਿੱਚ ਵੀ ਸਾਫ਼ ਜਿਹੜਾ ਲਫ਼ਜ਼ਾਂ 'ਚ ਬੋਲਦਾ ਵੀ ਜੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਜਿਹੜਾ ਪ੍ਰਕਾਸ਼ ਕਰਾਊਂਗਾ ਤੇ ਅੰਮ੍ਰਿਤ ਜਿਹੜੀ ਆਪਣੀ ਮੂਰਤੀ ਆ ਉਹਨੂੰ ਇੱਥੋਂ ਚੁੱਕਣਾ ਪਵੇਗਾ। ਸੋ ਲਫ਼ਜ਼ ਬੋਲੇ। ਜਦੋਂ ਇੱਥੇ ਸਾਰੇ ਸਾਥੀ ਇਕੱਠੇ ਹੋਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੁੱਦਾ ਬਣਾ ਲਿਆ ਵੀ ਜਿਹੜੀ ਕਮੇਟੀ ਆ ਉਹ ਆਪਾਂ ਨਵੀਂ ਕਮੇਟੀ ਜਿਹੜੀ ਚੁਣਨੀ ਆ, ਜਿਹੜੇ ਜੀਵਨ ਜੀ ਉਹਦੇ ਮੈਂਬਰ ਨਹੀਂ ਹੋਣਗੇ, ਇਹਨਾਂ ਇਕੱਲਿਆਂ ਨੂੰ ਵਿੱਚੋਂ ਕੱਢ ਦਿਓ, ਅਸੀਂ ਸਾਰਾ ਪਿੰਡ ਜਿਹੜਾ ਨਗਰ ਆ ਅਸੀਂ ਇਕੱਠੇ ਆ। ਦੇਖੋ ਜਿਨ੍ਹਾਂ ਨੇ ਮਿਹਨਤ ਕੀਤੀ ਆ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਚਾਰ ਪ੍ਰਸਾਰ ਵਾਸਤੇ ਉੱਥੇ ਜਿਹੜਾ ਮੈਂ ਦੇਖੀ ਹੈ ਵੀਡੀਓ, ਇਹਨਾਂ ਨੇ ਆਪਣੇ ਸਿਰ ਤੇ ਉੱਪਰ ਜਿਹੜਾ ਉੱਥੇ ਤੇ ਜਿਹੜਾ ਜੋ ਉੱਥੇ ਕੂੜਾ ਕਰਕਟ ਸੀਗਾ ਉਹਨੂੰ ਚੁੱਕਿਆ, ਉਹਦੇ ਵੀਡੀਓ ਦੋ ਹਜ਼ਾਰ ਬਾਈ ਦੀ ਆਪਾਂ ਦੇਖੀ ਆ। ਸੋ ਇਹਨਾਂ ਨੇ ਜਿਹੜਾ ਉੱਥੇ ਮਿਹਨਤ ਸਦਕਾ ਕੀਤੀ ਆ। ਸੋ ਆਪਾਂ ਉਹਨਾਂ ਨੂੰ ਇਹ ਕਿਹਾ ਸੀ ਵੀ ਇਸ ਵਾਰ ਜਿਹੜਾ ਗੁਰਪੁਰਬ ਆ ਉਹ ਆਪਾਂ ਜਿਹੜੇ ਜੀਵਨ ਜੀ ਆ ਉਹਨਾਂ ਦੀ ਸਮੁੱਚੀ ਟੀਮ ਇਹਨਾਂ ਨੂੰ ਮਨਾ ਲੈਂਦੀ ਏ, ਤੇ ਗੁਰਪੁਰਬ ਤੋਂ ਬਾਅਦ ਡੇਰਾ ਸੱਚਖੰਡ ਬੱਲਾਂ ਆਪਾਂ ਜਾ ਕੇ ਸਾਰੇ ਪਿੰਡ ਦੇ ਨਗਰ ਦੇ ਇਕੱਠੇ ਹੋ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਬਹਿ ਗਏ, ਤੁਸੀਂ ਜਿਹੜੀ ਤੁਹਾਨੂੰ ਨਵੀਂ ਕਮੇਟੀ ਚੰਗੀ ਲੱਗਦੀ ਆ ਬਣਾ ਲਈਏ। ਉਹ ਇਸ ਗੱਲ ਤੋਂ ਵੀ ਜਿਹੜੇ ਆ ਉਹ ਉਹ ਭੱਜ ਗਏ, ਕਹਿੰਦੇ ਵੀ ਅਸੀਂ ਕਮੇਟੀ ਜਿਹੜੀ ਆ ਹੁਣ ਹੀ ਬਣਾਵਾਂਗੇ। ਸੋ ਇਹ ਵੀ ਆਪਾਂ ਕਿਹਾ ਵੀ ਚੋਣ ਕਰਾ ਲਈਏ, ਚੋਣ ਨੂੰ ਵੀ ਨਹੀਂ ਮੰਨੇ। ਸੋ ਅੱਜ ਸਾਰੇ ਸਾਥੀ ਇੱਥੇ ਥਾਣੇ ਜਿਹੜਾ ਮਕਸੂਦਾਂ ਅਜੇ ਵੀ ਇਕੱਠੇ ਆ। ਸੋ ਐਚ ਐਸ ਆਪਣੇ ਜਿਹੜੇ ਇੱਥੇ ਦੇ ਬਲਵੀਰ ਸਿੰਘ ਜੀ ਐਸ ਐਚ ਓ ਸਾਹਿਬ ਆ, ਉਹਨਾਂ ਨੂੰ ਸਾਰੀ ਜਾਣਕਾਰੀ ਦੱਸੀ ਆ, ਸਾਰੀ ਗੱਲਬਾਤ ਉਹਨਾਂ ਐਸ ਐਸ ਪੀ ਸਾਹਿਬ ਦੇ ਧਿਆਨ 'ਚ ਲਿਆਂਦੀ ਆ ਵੀ ਅਸੀਂ ਜਿਹੜਾ ਭਾਈਚਾਰਕ ਸਾਂਝ ਚਾਹੁੰਦੇ ਆ, ਪਰ ਬਾਰ-ਬਾਰ ਜਦੋਂ ਜੇ ਟੀਕਾ ਟਿੱਪਣੀ ਅੰਮ੍ਰਿਤਬਾਣੀ ਤੇ ਹੋਊਗੀ, ਜਿਹੜਾ ਚਾਹੇ ਉਹ ਸਾਡਾ ਬੰਦਾ ਵੀ ਉਹਦੇ ਉੱਪਰ ਵੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਮੈਂ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਪਹਿਲਾਂ ਆਪਾਂ ਜੋ ਆਪਣੇ ਗੁਰੂ ਮਹਾਰਾਜ ਨੇ ਡੇਰਾ ਸੱਚਖੰਡ ਬੱਲਾਂ ਤੋਂ ਸਾਨੂੰ ਜਿਹੜਾ ਉਪਦੇਸ਼ ਇਹੀ ਆ ਵੀ ਬੜੀ ਨਿਮਰਤਾ ਨਾਲ, ਪਿਆਰ ਨਾਲ ਆਪਾਂ ਸਾਰਿਆਂ ਨੂੰ ਜੋੜਨਾ। ਜੇਕਰ ਨਹੀਂ ਜੋੜਦੇ ਤਾਂ ਫਿਰ ਰਸਤਾ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੀ ਕਲਮ ਦਾ, ਉਹ ਆਪਾਂ ਅਪਣਾਵਾਂਗੇ। ਸੋ ਅੱਜ ਜਿਹੜਾ ਐਸਐਚਓ ਸਾਹਿਬ ਜਿਹੜਾ ਮੌਕੇ ਤੇ ਪਿੰਡ ਵਿੱਚ ਗਏ ਆ, ਜੋ ਉੱਥੇ ਦਾ ਜੇਕਰ ਕਿਸੇ ਨੇ ਵਧੀਕੀ ਜਾਂ ਸ਼ਰਾਰਤ ਕੀਤੀ ਤੇ ਉਹਦੇ ਉੱਪਰ ਜਿਹੜਾ ਦੋ ਸੌ ਪਚਾਨਵੇਂ ਦਾ ਪਰਚਾ ਆਪਾਂ ਸਾਰੇ ਗੁਰੂ ਰਵਿਦਾਸ ਟਾਈਗਰ ਫੋਰਸ ਸਾਰੀ ਟੀਮ ਵੱਲੋਂ ਕੀਤੇ ਜਾਣਗੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ। ਸੋ ਨਿਰਭੈ। ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ।